ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਅੰਦਰਲਾ ਗੁਰਦੁਆਰਾ ਸਾਹਿਬ, ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਗੁਰੂ ਘਰ ਦੇ ਰੁਮਾਲਾ ਸਾਹਿਬ ਦੀ ਸੇਵਾ ਹੋ ਰਹੀ ਹੈ। ਪਹਿਲਾਂ ਜਿਹੜੇ ਰੁਮਾਲੇ ਲੱਗੇ ਸੀ, ਉਹ ਛੋਟੇ ਛੋਟੇ ਸੇਵਾਦਾਰ ਉਹਨਾਂ ਰੁਮਾਲਿਆਂ ਦੀ ਤਹਿ ਮਾਰਨਗੇ ਹੁਣ ਸਾਰਿਆਂ ਦੀ, ਤੇ ਫਿਰ ਉਦੋਂ ਬਾਅਦ ਅਸੀਂ ਨਵੇਂ ਰੁਮਾਲਾ ਸਾਹਿਬ ਲੈ ਕੇ ਆਂਦੇ ਆ, ਉਹ ਸਾਰੇ ਰੁਮਾਲਾ ਸਾਹਿਬ ਅਸੀਂ ਲਾਵਾਂਗੇ। ਚਾਦਰ ਵੀ ਨਵੀਂ ਲੈ ਕੇ ਆਂਦੀ, ਉਹ ਵਿਛਾਵਾਂਗੇ। ਸਾਰੀ ਵਿਛਾਈ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਕਿਰਪਾ ਕਰਕੇ ਅੰਤ ਤੱਕ ਵੇਖਿਓ, ਕਿਉਂਕਿ ਸਾਡਾ ਵੀ ਹੌਸਲਾ ਵੱਧਦਾ ਹੈ। ਨੌਜਵਾਨਾਂ ਵੀਰ ਵਾ ਵੀਰ ਜਿਹੜੇ ਸੇਵਾਦਾਰ ਨਿੱਕੇ ਬੱਚੇ ਸੇਵਾ ਕਰਦੇ ਆ, ਇਹਨਾਂ ਦਾ ਵੀ ਭਾਈ ਹੌਸਲਾ ਵੱਧਦਾ। ਸੋ ਤੁਹਾਡੇ ਨਾਲ ਅਸੀਂ ਜੁੜੇ ਰਹਾਂਗੇ ਜੀ। ਸਾਰਿਆਂ ਨੇ ਵੀਡੀਓ ਅੰਤ ਤੱਕ ਜ਼ਰੂਰ ਵੇਖਣੀ। ਲਓ ਜੀ, ਇਸ ਵੇਲੇ ਜੋ ਰੁਮਾਲਾ ਸਾਹਿਬ ਦੇ ਉੱਤੇ ਫੁੱਲ ਬੂਟੇ ਪਏ ਆ, ਉਹ ਨੌਜਵਾਨ ਵੀਰ ਸੇਵਾਦਾਰ ਚੱਕ ਰਹੇ ਆ। ਫਿਰ ਇਹਨਾਂ ਰੁਮਾਲਿਆਂ ਦੀ ਤਹਿ ਮਾਰਨੀ ਜਿਹੜੇ ਚਿੱਟੇ ਰੁਮਾਲੇ ਪਏ ਆ। ਉਸ ਤੋਂ ਬਾਅਦ ਫਿਰ ਅਸੀਂ ਨਵਾਂ ਰੁਮਾਲਾ ਸਾਹਿਬ ਲਾਵਾਂਗੇ ਤੇ ਵੱਡਾ ਪੀੜ੍ਹਾ ਇੱਧਰ ਰੱਖਿਆ ਪਿਆ। Guru Granth Sahib ji ਦੇ ਪਾਵਨ ਸਰੂਪ ਦੇ ਉੱਤੇ ਬਿਰਾਜਮਾਨ ਹੋਣਗੇ ਸਵੇਰੇ ਅੰਮ੍ਰਿਤ ਵੇਲੇ। ਉਹ ਫਿਰ ਵੱਡਾ ਪੀੜ੍ਹਾ ਲਾਵਾਂਗੇ ਅਸੀਂ। ਪਹਿਲਾਂ ਨਿੱਕਾ ਪੀੜ੍ਹਾ ਲਾਇਆ ਸੀਗਾ, ਬਦਲ ਕੇ ਲਾਉਂਦੇ ਹੁੰਦੇ ਹਾਂ ਹਰ ਵਾਰੀ। ਸੋ ਹੁਣ ਨਿੱਕੇ ਜਿਹੜੇ ਆ ਰੁਮਾਲੇ, ਚਿੱਟਾ ਚਿੱਟੇ ਰੁਮਾਲਾ ਸਾਹਿਬ ਪਏ, ਇਹਨਾਂ ਦੀ ਤਹਿ ਸੇਵਾਦਾਰ ਮਾਰਨਗੇ ਤੇ ਫਿਰ ਨਵੇਂ ਰੁਮਾਲਾ ਸਾਹਿਬ ਅਸੀਂ ਲਾਵਾਂਗੇ ਜੀ। ਲਓ ਜੀ, ਇਸ ਵੇਲੇ ਹੁਣ ਰੁਮਾਲਾ ਸਾਹਿਬ ਦੀ ਤਹਿ ਨੌਜਵਾਨ ਸੇਵਾਦਾਰ ਬੱਚੇ ਮਾਰ ਰਹੇ ਆ, ਤੇ ਉਹ ਤੋਂ ਬਾਅਦ ਵਿੱਚ ਫਿਰ ਜਿਹੜੀ ਉਹ ਚਿੱਟੀ ਚਾਦਰ ਮੁੰਡੇ ਦੇ ਹੱਥ 'ਚ ਫੜੀ ਆ, ਉਹ ਅਸੀਂ ਇੱਥੇ ਵਿਛਾਉਣੀ ਆ। ਉਹ ਪੂਰੀ ਮਿਣਤੀ ਕਰਕੇ ਲਿਆਂਦੀ ਆ, ਪੂਰੀ ਪੂਰੀ ਆਉਂਦੀ ਆ। ਉਹ ਵਿਛਾ ਕੇ ਫਿਰ ਨਵੇਂ ਰੁਮਾਲਾ ਸਾਹਿਬ ਲਾਵਾਂਗੇ ਤੇ ਹੁਣ ਬੱਚੇ ਫਿਰ ਉਹ ਵਿਛਾਉਣਗੇ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਨੀਲਾ ਰੁਮਾਲਾ ਸਾਹਿਬ ਅਸੀਂ ਇੱਕ ਇੱਥੇ ਥੱਲੇ ਵਿਛਾਤਾ ਤੇ ਹੁਣ ਪੀੜ੍ਹਾ ਸਾਹਿਬ ਅੰਦਰ ਬੱਚੇ ਲੈ ਕੇ ਜਾਂਦੇ ਆ, ਉਹ ਰੱਖਦੇ, ਫਿਰ ਦੂਜਾ ਰੁਮਾਲਾ ਸਾਹਿਬ ਫੇਰ ਲੱਗੂਗਾ ਤੇ ਫਿਰ ਤੀਜਾ ਰੁਮਾਲਾ ਸਾਹਿਬ ਲੱਗੂਗਾ। ਫਿਰ ਇਹਦੀ ਪੀੜ੍ਹੇ ਦੀ ਤਿਆਰੀ ਕਰਨੀ ਹੈ ਹੁਣ। ਤੇ ਵੀਡੀਓ ਨੂੰ ਕਿਰਪਾ ਕਰਕੇ ਤੁਸੀਂ ਅੰਤ ਤੱਕ ਜ਼ਰੂਰ ਵੇਖਿਓ ਜੀ। ਉਹ ਪੀੜ੍ਹਾ ਸੇਵਾਦਾਰਾਂ ਦੇ ਅੰਦਰ ਲਈ ਆਉਂਦੇ ਆ, ਹੁਣ ਉੱਥੇ ਰੱਖਣਗੇ। ਉਹ ਤੋਂ ਬਾਅਦ ਫਿਰ ਗੱਦਾ ਲਾ ਕੇ, ਉੱਤੇ ਗੱਦੀਆਂ ਲਾ ਕੇ ਤੇ ਰੁਮਾਲਾ ਸਾਹਿਬ ਆਪਾਂ ਵਿਛਾ ਦੇਣਾ। ਲਓ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਪੀੜ੍ਹਾ ਸਾਹਿਬ ਲਾ ਦਿੱਤਾ ਗਿਆ ਉੱਤੇ ਆਵੇ ਚਿੱਟਾ ਰੁਮਾਲਾ ਸਾਹਿਬ, ਚਾਦਰ ਵਿਛਾਤੀ ਹੈ, ਗੱਦੀਆਂ ਵੀ ਲਾਤੀਆਂ ਤੇ ਦੂਜਾ ਰੁਮਾਲਾ ਸਾਹਿਬ ਨੀਲਾ ਵਾਲੇ ਸੇਵਾਦਾਰਾਂ ਨੇ, ਬੱਚਿਆਂ ਨੇ ਲਾ ਦਿੱਤਾ ਤੇ ਹੁਣ ਤੀਜਾ ਰੁਮਾਲਾ ਉਹ ਉੱਤੇ ਲਾ ਦਿੱਤਾ ਗਿਆ। ਤੇ ਇੱਧਰ ਹੁਣ ਨਿੱਕਾ ਵੀਰ ਬੂਟੇ ਰੱਖੀ ਜਾਂਦਾ। ਸਾਰਾ ਕੰਮ ਤਕਰੀਬਨ ਸਾਡਾ ਪੂਰਾ ਹੋ ਗਿਆ। ਮਹਾਰਾਜ ਕਿਰਪਾ ਕਰਨ, ਇਸ ਤਰ੍ਹਾਂ ਸੇਵਾਦਾਰ ਬੱਚਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ ਕਰਨ, ਸੇਵਾ ਕਰਨ ਦਾ ਬਲ ਉਦਮ ਬਖਸ਼ ਕਰਨ। ਵੀਡੀਓ ਵਧੀਆ ਲੱਗੀ ਤੇ ਵਧੀਆ ਲੱਗੀ ਹੋਵੇ ਤਾਂ ਭਾਈ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।